ਮਾਸੀ ਦਾ ਮੁੰਡਾ ਘਰ ਦੇ ਵਿੱਚ ਰਹਿਣ ਦੇ ਲਈ ਆਇਆ ਤੇ ਉਸਨੇ ਰਾਤ ਨੂੰ ਆਪਣੀ ਮਾਸੀ ਦੀ ਹੀ ਲੜਕੀ ਦੇ ਨਾਲ ਜ਼ਬਰਦਸਤ ਨਾ ਕੀਤਾ ਤੇ ਇਥੋਂ ਤੱਕ ਕਿ ਉਸਦੀ ਵੀਡੀਓ ਵੀ ਬਣਾਈ ਤੇ ਲੜਕੀ ਨੂੰ ਧਮਕੀ ਦਿੱਤੀ ਕਿ ਜੇ ਉਸਨੇ ਕਿਸੇ ਨੂੰ ਦੱਸਿਆ ਤਾਂ ਉਸ ਤੇ ਸਾਰੇ ਪਰਿਵਾਰ ਨੂੰ ਜਾਨੋ ਮਾਰ ਦੇਗਾ ਲੜਕੀ ਨੇ ਡਰ ਦੇ ਮਾਰੇ ਕੰਨ ਦਿਨ ਤੱਕ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਲੇਕਿਨ ਜਦੋਂ ਲੜਕੀ ਬਿਮਾਰ ਹੋਈ ਤਾਂ ਵੱਡੀ ਭੈਣ ਦੇ ਪੁੱਛਣ ਤੇ ਉਸਨੇ ਸਾਰੀ ਹੱਦ ਬੀਤੀ ਦੱਸ ਦਿੱਤੀ ਮਾਮਲਾ ਚੱਬੇਵਾਲ ਦੇ ਪਿੰਡ ਬੋਹਣ ਦਾ ਹੈ ਜਿੱਥੇ ਕਿ ਲੜਕੀ ਨੇ ਜਾਣਤਾਲੀ ਦਿੱਤੀ ਕਿ ਉਸਦੇ ਨਾਲ ਉਸਦੇ ਹੀ ਮਾਸੀ ਦੇ ਮੁੰਡੇ ਨੇ ਜ਼ਬਰਦਸਤ ਨਾ ਕੀਤਾ ਤੇ ਉਸਨੂੰ ਧਮਕੀਆਂ ਵੀ ਦਿੱਤੀ 21 ਤਰੀਕ ਨੂੰ ਆਏ 21 ਤਰੀਕ ਨੂੰ ਆਏ ਸੀ 10ਵੇਂ ਮਹੀਨੇ ਨਹੀਂ 9ਵੇਂ ਮਹੀਨੇ ਉਹ ਆਪਣੀ ਗੱਡੀ ਵੇਚਣ ਆਏ ਸੀ ਇੱਕ ਦਿਨ ਲੈਣ ਲੈ ਆਏ ਸੀਗੇ ਤੇ ਮੇਰੀ ਦੀਦੀ ਮੇਰੇ ਨਾਲ ਪੈਸੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋ ਲੱਪੀ ਤੇ ਮੋਰੇ ਚ ਲੱਗੇ ਤੇ ਬ੍ਰਦਰ ਮੇਰੇ ਕੋ ਆ ਗਏ ਤੇ ਬ੍ਰਦਰ ਨੇ ਮੈਨਾਂ ਗਲਤੀ ਯੂਜ਼ ਕੀਤਾ ਜੀ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੂੰ। ਕੋਈ ਤੇ ਹੀ ਲੜਕੀ थी ਮਾਂ ਨੇ ਵੀ ਗਲਬਾਤ ਕਰਦੇ ਹੋਏ ਦੱਸਿਆ ਕਿ ਉਹ ਡਰਦੇ ਸائے ਹੇਠ ਜੀ ਰਹੇ ਨੇ ਤੇ ਉਸਨੇ ਪੁੱਤ ਦੇ ਵੀ ਆਰੋਪੀ ਦੀ ਮਦਦ ਕਰਨ ਦੇ ਇਲਜ਼ਾਮ ਲਗਾਏ ਨੇ। 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹਿ ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋਲ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈ ਉਹ ਮੇਰੀ ਗੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ 1 ਮਹੀਨੇ ਦੇ ਕਰੀਬ ਹੋ ਗਿਆ ਜਗਾ ਜਗਾ ਗਏ ਹੋ ਕੀ ਮੰਗ ਕਰਦੇ ਹੋ ਜਿਹੇ ਕਾਨੂੰਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਪੇਲ ਦੇ ਹਾਸ ਤੇ ਤੋਂ ਜਾ ਚਾਹੀਦੀ 1 ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਸੀ ਕਿ ਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਆ ਇਸ ਸੰਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਛ ਨਹੀਂ ਕੀਤਾ ਕਿੱਥੋਂ ਦੇ ਰਹਿਣ ਵਾਲੇ ਆ ਉਹ ਨਮੀ ਸ਼ਹਿਰ ਦੇ ਰਹਿਣ ਵਾਲੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ ਤੁਸੀਂ ਅਲੱਗ-ਅਲੱਗ ਜਗ੍ਹਾ ਪਤਾ ਵੀ ਕੀਤਾ ਤਾਂ ਪੁਲਿਸ ਦਾ ਕੀ ਰਿਸਪਾਂਸ ਹੁੰਦਾ ਜੇ ਤੁਸੀਂ ਦੱਸਦੇ ਸੀ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਾ ਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਣੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਇੱਕ ਮਾਂ ਦੇ ਵੱਲੋਂ ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨਾਲ ਵਕਤ ਚ ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ ਕੀ ਹਾਲਾਤ ਹੈ ਗੁੜੀਆ ਦੇ ਅਸਲ ਗੁੜੀਆ ਦੇ ਹਾਲਾਤ ਬਹੁਤ ਮਾੜੇ ਆ ਗੁੜੀਆ ਮੈਂ ਉਸ ਦਿਨ ਤੋਂ ਕਾਲਜ ਵੀ ਨਹੀਂ ਭੇਜੀ ਗੁੜੀਆ ਡਰਦੀ ਰਹਿੰਦੀ ਹੈ ਸਾਰਾ ਦਿਨ ਸਾਨੂੰ ਖੁਦ ਨੂੰ ਡਾਰਿਆ ਮੇਰੇ ਫਾਦਰ ਬੈੱਡ ਤੇ ਆ ਮੈਂ ਦੋ ਕੁੜੀਆਂ ਹਾਂ ਤੇ ਮੈਂ ਆਪ ਹਾਂ ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਂ ਸੱਚ ਉਹਨਾਂ ਕੋ ਕਿੰਨੀ ਵਾਰ ਗਈਆਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦੋਂ ਇਸ ਮਾਮਲੇ ਬਾਰੇ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਕੰਪਲੀਟ ਆਈ ਹੈ ਕਿ ਸੀਨੀਅਰ ਅਧਿਕਾਰੀਆਂ ਦੇ ਵੀ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ ਹੈ ਤੇ ਇਲਜ਼ਾਮ ਜੋ ਲਗਾਏ ਗਏ ਨੇ ਉਸ ਦਿਸਬੰਦ ਦੇ ਵਿੱਚ ਇੱਕ ਮੁਲਾਜ਼ਮ ਦੀ ਡਿਊਟੀ ਲਗਾਈ ਗਈ ਹੈ ਤੇ ਤਫ਼ਤੀਸ਼ جاری ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਖਿਲਾਫ ਪੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਤੇ ਕਾਰਵਾਈ ਹੈ। ਕੋ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ। ਤੇ ਪਹਿਲਾਂ ਤੇ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚ ਲਗੇ ਸੀਗੇ। ਤੇ ਇਹਦੀ ਜਿਹੜੀ ਸਫੀ ਸਿਸਟਰ ਸਫੀ ਭਾਂਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹੁਸ਼ਾਇਪੁਰ। ਤੇ ਇਹ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਉਹਨਾਂ ਨੇ ਟਰੱਕ ਵਿੱਚ ਇਹਨਾਂ ਦੇ ਘਰ ਇਹ ਫਿਰ ਆ ਤੇ ਉਹ ਕੋ ਰਹਿ ਪਿਆ। ਇਹਨੇ ਰੱਖ ਲਿਆ ਜਦ ਕਿ ਇਹ ਤਾਂ ਬੜਦਾ ਨਹੀਂ ਸੀ ਰੱਖਣਾ ਰਾਤ। ਉਤ ਤੋਂ ਬਾਅਦ ਇਹ ਫਿਰ ਇਹਨਾਂ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ। ਪਿੰਡ ਦੇ ਉਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਹੈ ਯਗਬਾਨੀ ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ